ਹੋਰ ਜੀ ਭਾਈ, ਸਾਰੇ ਠੀਕ ਠਾਕ ਹੋ? ਭਾਜੀ, ਜਦੋਂ ਆਪਣੇ ਘਰੇ ਖੁਸ਼ੀ ਦਾ ਕਿਸੇ ਤਰ੍ਹਾਂ ਦੇ ਫੰਕਸ਼ਨ ਹੁੰਦਾ, ਬੱਚੇ ਦਾ ਜਨਮ ਦਿਨ ਹੁੰਦਾ ਜਾਂ ਵਿਆਹ ਸ਼ਾਦੀ ਰੱਖੀ ਹੁੰਦੀ ਹੈ, ਆਪਣੇ ਨਜ਼ਦੀਕ ਦੇਖੇ ਦੇ ਆਸ ਪੜੋਸ ਦੇ ਵਿੱਚ ਕੋਈ ਗਰੀਬ ਪਰਿਵਾਰ ਰਹਿੰਦਾ, ਤਾਂ ਉਸ ਦੇ ਘਰੇ ਰੋਟੀ ਪਾਣੀ ਜਾਂ ਉਸ ਨਾਲ ਖੁਸ਼ੀਆਂ ਜ਼ਰੂਰ ਵੰਡਾਇਆ ਕਰੋ ਜੀ। ਇਹ ਨਹੀਂ ਮੈਂ ਕਹਿੰਦਾ ਜੀ ਵੀ ਉਸ ਨੂੰ ਘਰੇ ਬੁਲਾ ਕੇ ਮਤਲਬ ਵੀ ਦਾਨ ਦਿਓ ਜੀ ਜਾਂ ਕੁਛ ਵੀ, ਪਰ ਉਹ ਬਸ ਇੰਨਾ ਕੁ ਜ਼ਰੂਰ ਕਰਦਿਆ ਕਰੋ ਜੀ ਵੀ ਜਿਹਦੇ ਨਾਲ ਉਹ ਆਪਦਾ ਢਿੱਡ ਭਰ ਸਕੇ। ਰੋਟੀ ਪਹੁੰਚਾ ਤੀ ਉਹਦੇ ਘਰੇ। ਅਤੇ ਜੇ ਮੰਨ ਲਓ ਵੀ ਆਪਾਂ ਫੰਕਸ਼ਨ ਕੀਤਾ, ਕੋਈ ਸਮੋਸੇ ਮੰਗਵਾਏ ਆ, ਚਾਰ ਸਮੋਸੇ ਉਹਨਾਂ ਦੇ ਘਰੇ ਪਹੁੰਚਾ ਤੇ। ਇਹਦੇ ਨਾਲ ਛੋਟੀ ਛੋਟੀ ਚੀਜ਼ਾਂ ਨਾਲ ਜੀ ਆਪਾਂ ਨੂੰ ਬਹੁਤ ਖੁਸ਼ੀ ਮਿਲੂ ਜੀ। ਉਪਰਾਲੇ ਛੋਟੇ ਛੋਟੇ ਨੇ ਅਤੇ ਪਰ ਖੁਸ਼ੀਆਂ ਬਹੁਤ ਵੱਡੀਆਂ ਜੀ। ਕਿਉਂ ਉਹ ਆਪਣੇ ਵਿੱਚ ਸ਼ਰੀਕ ਹੋ ਜਾਣਗੇ ਜੀ। ਜਿਹੋ ਜਿਹਾ ਕੁਛ ਆਪਾਂ ਖਾਂਦੇ ਹਾਂ, ਉਹੋ ਜਿਹਾ ਕੁਛ ਉਹ ਉਸ ਦਿਨ, ਖੁਸ਼ੀ ਵਾਲੇ ਦਿਨ ਉਹ ਵੀ ਖਾਣਗੇ ਜੀ। ਉਹਨਾਂ ਨੂੰ ਵੀ ਬਹੁਤ ਖੁਸ਼ੀ ਮਿਲੂ ਜੀ। ਇਸ ਕਰਕੇ ਇਹ ਚੀਜ਼ ਦਾ ਧਿਆਨ ਰੱਖੋ ਜੀ। ਧੰਨਵਾਦ ਜੀ।